ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲਾ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਗਿਆ ਇਹ, ਤੇ ਤੁੰਬੜਪੰਨ ਪਿੰਡ ਦਾ ਗਵਾਂਢੀ ਪਿੰਡ ਆ, ਪਤਲੀ ਦਾ ਪਿੰਡ ਦਾ ਗਵਾਂਢੀ ਪਿੰਡ ਆ। ਇੱਕ ਤੁਹਾਨੂੰ ਅੱਜ ਮੈਂ ਵਿਖਾਉਣੀ ਆ ਮਿੱਤਰੋ, ਵਿਖਾਉਣੀ ਤਾਂ ਮੈਂ ਤੋਕੜ ਆ, ਪਰ ਜੇਕਰ ਤੁਸੀਂ ਕਿਤੇ ਇਹਦੀ ਸੱਜਰ ਦੀ ਤਿਆਰੀ ਵੇਖੀ ਹੁੰਦੀ ਨਾ, ਤੇ ਤੁਸੀਂ ਪੈਸੇ ਲੈ ਕੇ ਇਹਦੇ ਮਗਰ ਮਗਰ ਭੱਜੇ ਫਿਰਨਾ ਸੀ ਵੀ ਇੰਨੀ ਤਿਆਰੀ ਇਹਦੀ ਜ਼ਬਰਦਸਤ ਹੁੰਦੀ ਆ। ਵੀ ਕਹਿਣ ਤੋਂ ਭਾਵ ਇਹ ਆ ਵੀ ਜੇ ਜਿੰਨਾ ਇਹ ਲੇਵਾ ਤੋਕੜ ਵਿਖਾਈ ਜਾਂਦੀ ਹੈ ਨਾ, ਇਹਦੋਂ ਤਿੱਗਣਾ ਚੌਗਣਾ ਲੇਵਾ ਇਹਦੇ ਸੱਜਰ ਥੱਲੇ ਹੁੰਦਾ ਬਾਈ, ਤੇ ਫਿਰ ਦੁੱਧ ਸੱਜਰ ਦਾ ਬਹੁਤ ਚੰਗਾ ਹੁੰਦਾ। ਅੱਜ ਵੀ ਚੰਗੇ ਦੁੱਧ ਤੇ ਚੱਲਦੀ ਆ ਇਹ ਤੋਕੜ ਹੋ ਕੇ ਵੀ ਕਰਮਾਂ ਵਾਲੀ। ਕਾਰਨ ਕੀ ਬਣ ਗਿਆ, ਇਹ ਥੋੜਾ ਜਿਹਾ ਦੱਬਾ ਮਾਰ ਗਈ ਬਾਈ ਦੇ ਕੋਲੇ, ਤੇ ਤਾਂ ਫਿਰ ਬਾਈ ਨੇ ਉਹਨੇ ਵੇਚਣੀ ਲਾ ਲਈ ਮਿੱਤਰੋ। ਹੁਣ ਦੁਬਾਰਾ ਫੇਰ ਇਹਦੀ ਏ ਆਈ ਕਰਾਈ ਹੋਈ ਹੈ, ਕਿੰਨੇ ਦਿਨ ਹੋ ਗਏ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਜੱਗੇ ਬਾਈ ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਚਲੋ ਠੀਕ ਆ।
ਹਾਂਜੀ।
ਅੱਛਾ ਜੱਗੇ ਬਾਈ, ਫਿਰ ਕਿੰਨਵਾਂ ਸੂਆ ਮੈਂ ਆ ਇਹ?
ਇਹ ਮੈਂ ਤੀਜਾ ਸੂਆ ਜੀ।
ਤੀਜਾ ਸੂਆ ਸੁੰਦੀ ਆ ਹਨਾ, ਸੂਣਾ ਨੇ ਗਾ ਹੈ।
ਹਾਂ ਹਾਂ ਹਾਂ, ਤੀਜੇ ਸੂਏ ਗਾਂ ਟੀਕਾ ਭਰਾਇਆ।
ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਆਏ ਛੇ ਸੱਤ ਦਿਨ ਹੋ ਗਏ, ਸੱਤ ਹੋ ਗਏ ਹੋਣੇ ਆ।
ਠੀਕ ਆ। ਅੱਛਾ ਪਹਿਲਾਂ ਇਹ ਦੱਬਾ ਮਾਰ ਗਈ ਬਾਈ, ਕਿੰਨੇ ਚਿਰ ਦਾ ਕੱਢ ਗਈ ਵੀਰੇ ਇਹ?
ਹਾਂ, ਦੱਬਾ ਕੱਢ ਗਈ ਪਹਿਲਾਂ। ਇਹ ਸਾਢੇ ਕੁ ਤਿੰਨਾਂ ਮਹੀਨਿਆਂ ਦਾ ਕੱਢ ਗਈ।
ਸਾਢੇ ਕੁ ਤਿੰਨ ਮਹੀਨੇ ਦਾ।
ਹਾਂ, ਸਾਢੇ ਤਿੰਨਾਂ ਦਾ।
ਸੂਈ ਨੂੰ ਤਾਂ ਹੋ ਗਏ ਹੋਣਗੇ ਛੇ ਸੱਤ ਮਹੀਨੇ ਹਨਾ ਫਿਰ?
ਇਹਨੂੰ ਸੱਤ ਹੋ ਗਏ।
ਠੀਕ ਆ।
ਹਾਂ, ਇਹ ਹੁਣ ਸੱਤ ਕਿੱਲੋ ਆ।
ਦੁੱਧ ਕਿੰਨਾ ਵੀਰੇ ਹੁਣ ਇਹਦੇ ਥੱਲੇ? ਠੀਕ ਆ। ਤਾਜੀ ਦੁੱਧ ਕਿੰਨਾ ਦੇਗੀ ਬਾਈ ਇਹ?
ਤਾਈ ਦਾ ਪੰਦਰਾਂ ਸੋਲਾਂ ਕਿੱਲੋ। ਹਾਂ ਹਾਂ ਹਾਂ, ਪੰਦਰਾਂ ਤੋਂ ਬਾਹਰ ਬਾਹਰ ਹੀ ਸੀ।
ਕਹਿੰਦਾ ਇਹਨੇ ਦੁੱਧ ਦਿੱਤਾ ਹੋਇਆ। ਠੀਕ ਹੈ। ਚਵਾ ਚੂ ਚੰਗਾ ਸੀ ਜੱਗੇ ਬਾਈ?
ਮੈਂ ਨਾ ਬਹੁਤ ਵਧੀਆ ਚਵਾ, ਲੇਵਾ ਤਾਂ ਬਹੁਤ ਜ਼ਿਆਦਾ ਬਈ ਨਾ, ਉਹ ਸੱਜਰ ਤੋਂ ਦਾ ਇਹਦਾ ਤਿੰਨ ਚਾਰ ਦਿਨ ਤਾਂ ਬੈਠਾ ਨਹੀਂ ਜਾਂਦਾ ਇੰਨਾ ਲੇਵਾ ਕੱਢ।
ਲੇਵਾ ਕਿਵੇਂ ਕੱਢਦੀ ਆ ਬਾਈ ਤੂੰ ਦੱਸ ਦੇ। ਹੁਣ ਵੀ ਲੇਵਾ ਬਹੁਤ ਚੰਗਾ ਕਰਮਾ ਹੈ।
ਹਾਂ, ਗਾਈਆਂ ਨੂੰ ਹੀ ਕੱਢਦੀ ਲੇਵਾ ਤਾਂ ਇੰਨਾ ਨਾ।
ਅੱਛਾ ਠੀਕ ਆ ਬਾਈ।
ਹਾਂ
ਅੱਛਾ ਤੇ ਵੀਰੇ ਇਹਦੇ ਮਗਰਾ ਕੱਟਾ, ਕੱਟੇ ਤੇ ਮਿਲਦੀ ਆ ਇਹ?
ਹਾਂ ਹਾਂ, ਕੱਟੇ ਤੇ ਮਿਲਦੀ ਆ ਕੱਟਾ ਮਗਰ।
ਠੀਕ ਆ ਬਾਈ, ਠੀਕ ਆ। ਕੀ ਰੇਟ ਰੱਖਾਂਗੇ ਵੱਡੇ ਬਾਈ ਆਪਾਂ ਇਹ?
ਹਾਂਜੀ, ਇਹਦਾ ਬਹੱਤਰ ਹਜ਼ਾਰ ਆ।
ਬਹੱਤਰ ਹਜ਼ਾਰ ਰੁਪਏ ਮਨ ਮਾਨਤਾਨ ਹੋ ਜੂ ਇਹਦੇ ਵਿੱਚੋਂ।
ਹਾਂਜੀ ਹਾਂਜੀ, ਕਰਦੇ ਮਾਨ ਤਾਂ।
ਠੀਕ ਆ। ਤੋਰੀ ਵੀਰੇ ਕੱਢੀ ਬਾਹਰ ਨੂੰ ਖੋਲੀ ਨੂੰ। ਲੈ ਵੀ ਮਿੱਤਰੋ, ਮਗਰ ਇਹਦੇ ਕੱਟਾ ਵਾ, ਬਹੱਤਰ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਸੱਤ ਕਿਲੋ ਦੁੱਧ ਆ ਤੇ ਸੱਤਾਂ ਮਹੀਨਿਆਂ ਦੀ ਸੂਈ ਆ, ਸਾਢੇ ਤਿੰਨਾਂ ਮਹੀਨਿਆਂ ਦੇ ਦੱਬਾ ਮਾਰ ਗਈ ਸੀ ਬਾਈ ਹੁਣਾਂ ਦੇ ਕੋਲੇ। ਤੇ ਹੁਣ ਆਈ ਏ ਆਈ ਹੋਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਸੱਤ ਦਿਨ ਹੋ ਗਏ।
ਸੱਤ ਦਿਨ ਹੋ ਗਏ। ਠੀਕ ਆ ਬਾਈ, ਸੱਤਵਾਂ ਹੀ ਮਹੀਨਾ ਤੇ ਸੱਤ ਹੀ ਦਿਨ ਹੋ ਗਏ ਤੇ ਸੱਤ ਹੀ ਕਿਲੋ ਦੁੱਧ, ਤਿੰਨੇ ਚੀਜ਼ਾਂ ਹੀ ਮਿਲ ਗਈਆਂ ਅੱਜ ਇਹਦੀਆਂ। ਮਤਲਬ ਬਹੁਤ ਖੁੱਲੀ ਡੁੱਲੀ ਮੈਂ ਆ ਹਨਾ।
ਹਾਂ, ਸੀਲ ਬਹੁਤ ਆ।
ਹੂੰ
ਜਿਵੇਂ ਹੁਣ ਅੱਗੇ ਤਾਂ ਦੋਵੇਂ ਸੂਏ ਸੀ ਨਾ, ਇਹ ਦੋ ਮਹੀਨੇ ਅੱਗੋਂ ਆਪ ਛੱਡਦੇ ਸੀ ਤੇ ਚਾਰ ਪੰਜ ਕਿਲੋ ਦੁੱਧ ਤੋਂ ਨਾ ਆਪ ਛੱਡਦੇ ਰਹੇ ਇਹਨੂੰ।
ਠੀਕ ਆ। ਹੂੰ ਐਤਕੀ ਫਿਰ ਟੀਕਾ ਹੀ ਭਰਾਇਆ ਪਹਿਲਾਂ ਵੀ ਉਦੋਂ ਵੀ?
ਹਾਂ, ਉਦੋਂ ਵੀ ਟੀਕਾ ਹੀ ਭਰਾਇਆ ਸੀਗਾ।
ਚਵਾ ਚੂ ਪੋਲਾ ਹੈ।
ਹਾਂ ਹਾਂ, ਪਰ ਤਾਂ ਇਹ ਪਹਿਲੀ ਵਾਰੀ ਰਹਿ ਗਈ, ਕੋਈ ਆਈ ਨਹੀਂ ਡੱਕ ਤਾਂ ਐਤਕੀ, ਕੋਈ ਪਤਾ ਨਹੀਂ ਲੱਗਾ।
ਠੀਕ ਆ ਵੀਰੇ, ਠੀਕ ਆ, ਠੀਕ ਆ ਵੀਰੇ। ਅੱਛਾ ਤੇ ਕੱਟੀ ਇੱਕ ਨਾਲ ਪਰਾਂ ਖੜੀ ਹੋਈ, ਉਹ ਕਿੰਨੇ ਦੀ ਦੇਣੀ ਆ ਵੀਰੇ?
ਹਾਂ, ਕੱਟੀ ਵੇਚਣੀ ਆ।
ਉਹਦਾ ਛੱਬੀ ਹਜ਼ਾਰ ਰੁਪਇਆ ਮੁੱਲ।
ਕਿੰਨੇ ਚਿਰ ਦੀ ਆ ਵੀਰੇ, ਕਿੰਨੀ ਉਮਰ ਆਉਂਦੀ?
ਉਹਦਾ ਹੈਗੀ ਆ ਸੋਲਾਂ ਮਹੀਨਿਆਂ ਦੀ।
ਸੋਲਾਂ ਮਹੀਨਿਆਂ ਦੀ।
ਹਾਂ, ਉਹ ਵੀ ਮੈਂ ਬਹੁਤ ਚੰਗੀ ਮੈਂ ਦੀ ਆ।
ਠੀਕ ਆ ਬਾਈ, ਕੋਈ ਚੀਜ਼। ਅੱਛਾ ਠੀਕ ਆ ਬਾਈ।
ਹਾਂ
ਅੱਛਾ, ਇਹ ਤੇ ਸੋਲਾਂ ਮਹੀਨਿਆਂ ਦੀ ਆ ਇਹ, ਥੋੜੀ ਜਿਹੀ ਸਮੀ ਘੱਟ ਆ ਹਨਾ।
ਹਾਂ ਹਾਂ ਸੋਲਾਂ ਮਹੀਨਿਆਂ ਦੀ। ਹਾਂ, ਥੋੜੀ ਹੈ ਤਾਂ ਲੱਸੀ ਆ ਤੇ ਸੋਲਾਂ ਮਹੀਨਿਆਂ ਦੀ।
ਹੂੰ। ਛੱਬੀ ਹਜ਼ਾਰ ਰੁਪਈਆ ਕੱਟੀ ਦਾ ਮੁੱਲ ਆ, ਬਹੱਤਰ ਹਜ਼ਾਰ ਰੁਪਈਆ ਮਹਿੰ ਦਾ ਮੁੱਲ ਆ।
ਹਾਂ,
ਮਹਿੰ ਦੇ ਨਾਲ ਕੱਟਾ ਵੀ ਆ ਮਿੱਤਰੋ, ਬੱਚੇ ਵਾਲੀ ਮਹਿੰ ਆ, ਤੋਕੜ ਲੇਵੇ ਭਾਂਡੇ ਵਾਲੀ ਚੰਗੀ ਮਹਿੰ ਤੁਹਾਡੇ ਘਰੇ ਬਣ ਜੂਗੀ ਟੌਪ ਦੀ, ਜੇ ਤੁਸੀਂ ਇਹਦੇ ਤੇ ਮਿਹਨਤ ਕਰ ਲਓਗੇ, ਕਿਉਂਕਿ ਗੱਭਣ ਇਹਨੇ ਹੋਈ ਜਾਣਾ, ਕੋਈ ਵੱਡੀ ਗੱਲ ਨਹੀਂ ਗੀ। ਤੇ ਉਹ ਰਿਪੀਟ ਹਾਂ, ਕੀ ਪਤਾ ਰਹਿ ਹੀ ਜਾਵੇ ਹਨਾ।
ਆਵੇ ਹੁਣ ਆ ਡੋਕਾ ਜਿਹਾ ਪਾਈ ਆਉਂਦੀ ਬਈ। ਆਵੇ ਤਾਂ ਹਾਂ ਰਹਿ ਹੀ ਜਾਣਾ ਇਹਨੇ।
ਹੂੰ ਹੂੰ।
ਹਾਂ,
ਅੱਛਾ ਜੱਗੇ ਬਾਈ, ਨੰਬਰ ਸਾਂਝਾ ਕਰੀ ਇੱਕ ਵਾਰੀ ਭਰਾ।
ਬਾਹਠ ਅੱਠ ਸੰਤਾਲੀ ਸਤਾਈ ਨੌ ਸੌ ਅਠਾਨਵੇਂ, ਬਾਹਠ ਅੱਠ ਸੰਤਾਲੀ ਸਤਾਈ ਨੌ ਸੌ ਅਠਾਨਵੇਂ।
ਹਾਂ, ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ ਬਾਈ, ਇਸ ਨੰਬਰ ਤੇ ਗੱਲਬਾਤ ਕਰ।
ਆ ਆ ਵਿਖਾ ਦੀਆਂ।
ਹਾਂ, ਆਹ ਸੱਚ ਸੀਮਨ ਜਿਹੜਾ ਭਰਾਇਆ ਬਾਈ ਐਤਕੀ ਇਹਨੂੰ ਧੰਨੇ ਰਾਜ ਤਾਂ ਕਿਹਨਾਂ ਵਾ, ਧੰਨਾ ਰਾਜ, ਧੰਨਰਾਜ। ਇਹ ਬਾਈ ਮਤਲਬ ਸੀ ਆਰ ਪੀ ਵਾਲਿਆਂ ਦਾ ਕਿਹੜਾ ਸੀਮਨ ਹੈ, ਤੁਸੀਂ ਸਰਚ ਮਾਰ ਲਿਆ ਜੀ ਗੂਗਲ ਤੇ ਮਿੱਤਰੋ, ਹੁਣ ਵੇਖ ਸਕਦੇ ਆ। ਓਕੇ, ਧੰਨਵਾਦ, ਸ਼ੁਕਰੀਆ। ਚਾਹੁੰਦੇ ਹੂੰ ਛੱਬੀ ਕੇ ਜੀ ਇਹਦੇ ਮਿਲਕ ਰਿਕਾਰਡ ਆ ਜਿਹੜਾ ਸੀਮਨ ਬਾਈ ਨੇ ਭਰਾਇਆ ਬਾਈ। ਕਰ ਦੇ ਬਸ।